ਇਹ ਪੰਜਾਬ ਨੇ ਸਾਈਮਨ ਕਮਿਸ਼ਨ ਵੀ ਵਾਪਸ ਘੱਲਿਆ ਸੀ। ਇਹ ਪੰਜਾਬੀਆਂ ਨੇ ਰੋਲਟ ਐਕਟ ਵੀ ਵਾਪਸ ਘੱਲਿਆ ਸੀ। ਇਹਨਾਂ ਪੰਜਾਬੀਆਂ ਨੇ ਤਿੰਨ ਕਾਲੇ ਕਾਨੂੰਨ ਵੀ ਵਾਪਸ ਕਰਾਏ ਆ। ਇਹਨਾਂ ਪੰਜਾਬੀਆਂ ਨੇ ਜਿਹੜੀ ਨੋਟੀਫਿਕੇਸ਼ਨ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਾਉਣ ਦੀ ਆਈ, ਉਹ ਵੀ ਵਾਪਸ ਕਰਾਈ ਹੈ। ਤੇ ਇਹ ਪੰਜਾਬੀ ਜਿਹੜੇ ਸੈਨੇਟ ਤੇ ਸਿੰਡੀਕੇਟ ਦੀ ਧੌਣ ਤੇ ਗੋਡਾ ਰੱਖ ਕੇ ਡੇਟ ਲੈ ਕੇ ਜਾਣਗੇ।
ਬਾਈ ਜੀ, ਉਹ ਕਹਿਣਗੇ ਵੀ ਇਹ ਤਾਂ ਯੂਨੀਵਰਸਿਟੀ ਦਾ ਅੰਦਰੂਨੀ ਮਾਮਲਾ ਹੈ, ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰਸ਼ਾਸਨਿਕ ਬਾਡੀ ਹੈ, ਤੁਸੀਂ ਤਾਂ ਆਊਟਸਾਈਡਰ ਹੋ, ਤੁਸੀਂ ਇੱਥੇ ਕੀ ਕਰਨ ਆਉਂਦੇ ਹੋ ਭਾਈ?
ਇਹ ਪੰਜਾਬ ਯੂਨੀਵਰਸਿਟੀ ਇਕੱਲੀ ਇੱਟਾਂ ਤੇ ਕੰਕਰੀਟ ਦਾ ਢਾਂਚਾ ਨਹੀਂ, ਇਹ ਸਾਡੀ ਰੂਹ ਹੈ। ਅਸੀਂ ਪੰਜਾਬ ਯੂਨੀਵਰਸਿਟੀ ਨੂੰ ਚੰਡੀਗੜ੍ਹ ਰਹਿੰਦੇ ਹਾਂ, ਜਦੋਂ ਗੇਟ ਐਂਟਰ ਕਰ ਜਾਂਦੇ ਨਾ, ਸਾਨੂੰ ਐਂ ਲੱਗਦਾ ਅਸੀਂ ਆਪਦੀ ਮਾਂ ਦੇ ਕਲਾਵੇ 'ਚ ਆ ਗਏ। ਸਾਡੇ ਖਾਸ ਕਰਕੇ ਵਿਦਿਆਰਥੀਆਂ ਦੀ, ਜਿਨ੍ਹਾਂ ਦੀ ਪੰਜਾਬ ਯੂਨੀਵਰਸਿਟੀ ਮਾਂ ਹੈ, ਉਹਦੇ ਤੇ ਕੋਈ ਉਂਗਲ ਚੁੱਕੂਗਾ, ਉਹਦੇ 'ਤੇ ਦਖਲਅੰਦਾਜ਼ੀ ਕਰਨ ਦੀ ਗੱਲ ਕਰੂਗਾ ਤੇ ਕਿਸੇ ਦੀ ਪਰਵਾਹ ਨਹੀਂ। ਜਿਹੜੀ ਸੈਂਟਰ ਹੈ ਨਾ, ਇਹਨਾਂ ਨੂੰ ਆਦਤ ਪੈ ਗਈ ਪੰਜਾਬੀਆਂ ਨੂੰ ਟੀਕਾ ਲਾ ਕੇ ਵੇਖਣ ਦਾ ਵੀ ਇਹਨਾਂ ਦੀ ਅਣਖ ਤੇ ਜਜ਼ਬਾ ਜਾਗਦਾ ਕਿ ਨਹੀਂ ਜਾਗਦਾ। ਇਹਨਾਂ ਨੂੰ ਬੜੀ ਵਾਰ ਜਵਾਬ ਮਿਲ ਗਿਆ। ਇਹਨਾਂ ਨੂੰ ਦਿੱਲੀ ਦੀਆਂ ਬਰੂਹਾਂ ਤੇ ਵੀ ਜਵਾਬ ਮਿਲ ਗਿਆ ਜਦੋਂ ਇਹਨਾਂ ਨੇ ਏਡੇ ਏਡੇ ਬੈਰੀਕੇਡ ਹਰਿਆਣੇ ਸਾਰੇ ਚ ਲਾਏ ਸੀ, ਜਦੋਂ ਸੜਕਾਂ ਪੱਟਤੀਆਂ ਸੀ, ਰੋਕ ਲਿਆ ਸੀ, ਲਾਲ ਕਿਲੇ ਤੱਕ ਗਏ ਆ। ਅਸੀਂ ਤਾਂ ਉਹ ਕੌਮ ਆ ਜਿਹੜੀ ਊਧਮ ਸਿੰਘ ਲੰਡਨ ਤੱਕ ਗਿਆ ਸੀ, ਅਸੀਂ ਉਹਨਾਂ ਦੇ ਵਾਰਸ ਹਾਂ। ਅਸੀਂ ਹਰੀ ਸਿੰਘ ਨਲਵੇ ਵਰਗਿਆਂ ਦੇ ਵਾਰਸ ਹਾਂ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ। ਅਸੀਂ ਬਾਬਾ ਦੀਪ ਸਿੰਘ ਦੇ ਵਾਰਸ ਹਾਂ, ਜਿਹਨੇ ਲੀਕ ਖਿੱਚਤੀ ਸੀ। ਤੇ ਅੱਜ ਵੀ ਸਾਨੂੰ ਆਪਦੇ ਜਿਹੜੇ ਵਿਰਸੇ ਤੇ ਆਪਦੇ ਇਤਿਹਾਸ ਤੇ ਏਡਾ ਕੁ ਮਾਣ ਹੈਗਾ ਵੀ ਇੱਥੇ ਪੰਜ ਸਿੰਘ ਇਕੱਠੇ ਹੋ ਕੇ ਅਰਦਾਸ ਕਰਦੇ ਨੇ ਵੀ ਲੀਕ ਪਾਰ ਕਰਨੀ ਹੈ, ਤੇ ਸਾਰੇ ਦੇ ਸਾਰੇ ਜਿਹੜੇ ਇੱਥੇ ਸ਼ੇਰ ਆਏ ਨੇ ਲੀਕ ਪਾਰ ਕਰਨਗੇ, ਪਿੱਛੇ ਨਹੀਂ ਮੁੜਦਾ। ਮਤਲਬ ਆਪਣੇ ਵਾਸਤੇ ਨੌਜਵਾਨਾਂ ਨੂੰ ਵੀ ਅਸੀਂ ਤਾਂ ਜਗਾਉਂਦੇ ਰਹਿੰਦੇ ਹਾਂ, ਯਾਰ ਆਪਣੀ ਧਰਤੀ ਹੈ, ਆਪਣੇ ਅਦਾਰੇ ਨੇ, ਆਪਣੇ ਮਤਲਬ ਜ਼ਮੀਨ ਹੈ, ਜੇ ਆਪਾਂ ਯਾਰ ਇਹਦੀ ਰਾਖੀ ਨਾ ਕਰ ਸਕੇ ਤੇ ਆਪਾਂ ਕੀ ਕਰਨਾ ਆਸਟ੍ਰੇਲੀਆ ਅਮਰੀਕਾ ਨੂੰ ਜਾ ਕੇ।
ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿਦਿਆਰਥੀ ਵਿੰਗ ਤੋਂ ਆਉਂਦੇ?
ਹਾਂਜੀ ਹਾਂਜੀ, ਬਿਲਕੁਲ।
ਫਿਰ ਸ਼੍ਰੋਮਣੀ ਅਕਾਲੀ ਦਲ ਦੀ ਵੀ ਤਾਂ ਇੱਕ ਵਾਰੀ ਸਾਂਝੀਵਾਲਤਾ ਰਹੀ ਆ ਬੀਜੇਪੀ ਦੇ ਨਾਲ, ਜੇ ਅੱਜ ਵੀ ਹੁੰਦੀ ਤਾਂ ਫਿਰ ਤੁਸੀਂ ਬੋਲਦੇ?
ਜਿੰਨਾ ਚਿਰ ਸਾਂਝੀਵਾਲਤਾ ਰਹੀ, ਪੰਜਾਬ ਯੂਨੀਵਰਸਿਟੀ ਵੱਲ ਅੱਖ ਚੱਕ ਕੇ ਨਹੀਂ ਵੇਖਿਆ। ਸਭ ਤੋਂ ਪਹਿਲਾਂ ਸੈਨੇਟ ਤੇ ਸਿੰਡੀਕੇਟ ਨੂੰ ਲੈ ਕੇ ਜਦੋਂ ਧਰਨਾ ਲੱਗਾ ਜਾਂ ਸ਼ਡਿਊਲ 'ਚ ਹੇਰਫੇਰ ਹੋਈ ਹੈ ਤੇ 2021 'ਚ ਕਾਂਗਰਸ ਦੀ ਸਰਕਾਰ 'ਚ ਲੱਗੀ ਹੈ। ਅਕਾਲੀ ਦਲ ਦੀ ਸਰਕਾਰ ਨੇ ਚੋਣ ਹੀ ਕਰਨ ਦਿੱਤੀ।
ਇਹਨੂੰ ਹੁਣ ਤੁਸੀਂ ਮੋਰਚੇ ਨੂੰ ਅੱਜ ਤੋਂ ਬਾਅਦ ਖਤਮ ਸਮਝਦੇ ਹੋ ਜਾਂ ਫਿਰ ਇਹ ਸ਼ੁਰੂ ਹੋਇਆ ਸਮਝਦੇ ਹੋ?
ਇਹ ਤਾਂ ਸਾਨੂੰ ਲਾਠੀ ਚਾਰਜ ਕਰਕੇ ਨਹੀਂ ਡਰਾ ਸਕੇ, ਪਰਚਿਆਂ ਦਾ ਡਰ ਦੇ ਕੇ ਨਹੀਂ ਡਰਾ ਸਕੇ, ਤੇ ਇਹਨਾਂ ਨੂੰ ਪਤਾ ਵੀ ਸਾਡਾ ਧਰਨਾ ਜਿਹੜਾ ਮਹੀਨਾ ਡੇਢ ਮਹੀਨੇ ਤੋਂ ਘੱਟ ਤਾਂ ਵੈਸੇ ਹੀ ਤੁਸੀਂ ਵੇਖ ਲਓ, ਅਸੀਂ ਤਾਂ ਆਪਦੀਆਂ ਪੱਕੀਆਂ ਤਿਆਰੀਆਂ ਸ਼ੁਰੂ ਕਰਤੀਆਂ।
ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਪ੍ਰੋਟੈਸਟ ਦੇ ਉੱਤੇ ਬੈਠੇ ਤਾਂ ਪੂਰਾ ਪੰਜਾਬ ਉੱਠ ਕੇ ਆ ਗਿਆ। ਜਦੋਂ ਪੰਜਾਬ ਉੱਠ ਕੇ ਆਇਆ ਤਾਂ ਦੂਜੇ ਕਾਲਜਾਂ ਤੋਂ ਵੀ ਵਿਦਿਆਰਥੀ ਜਥੇਬੰਦੀਆਂ ਦੇ ਨੁਮਾਇੰਦੇ ਉੱਠ ਕੇ ਇਹਨਾਂ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਪਹੁੰਚੇ ਆ। ਸੋ ਕਿਹੜੀਆਂ ਗੱਲਾਂ ਜਿਹੜੀਆਂ ਇਹਨਾਂ ਵਿਦਿਆਰਥੀਆਂ ਨੂੰ ਇੱਥੇ ਲੈ ਕੇ ਆਈਆਂ, ਗੱਲਬਾਤ ਕਰਦੇ ਆ। ਬਾਈ ਜੀ, ਇੱਥੇ ਪ੍ਰੋਟੈਸਟ ਸ਼ੁਰੂ ਹੋਇਆ, ਸੈਨੇਟ ਇਸ ਯੂਨੀਵਰਸਿਟੀ ਦੀ ਹੈ, ਤੁਸੀਂ ਵੱਖ-ਵੱਖ ਥਾਵਾਂ ਤੋਂ ਫਿਰ ਕਿਉਂ ਇੱਥੇ ਆਪ ਮੁਹਾਰੇ ਆ ਗਏ?
ਪੰਜਾਬ ਯੂਨੀਵਰਸਿਟੀ ਦੇ ਅੱਗੇ ਜਿਹੜਾ ਨਾਂ ਲੱਗਦਾ ਨਾ ਪੰਜਾਬ, ਉਹ ਸਾਡੇ ਦਿਲ 'ਚ ਹੈ।
ਤੇ ਜਦੋਂ ਪੰਜਾਬ ਦੀ ਗੱਲ ਹੋਊਗੀ, ਕਿਸੇ ਨੂੰ ਆਵਾਜ਼ ਮਾਰਨ ਦੀ ਲੋੜ ਨਹੀਂ ਪੈਂਦੀ। ਪੰਜਾਬ ਹਮੇਸ਼ਾ ਜਾਗਦੀਆਂ ਜ਼ਮੀਰਾਂ ਨਾਲ ਰਿਹਾ। ਇਹ ਪੰਜਾਬ ਨੇ ਸਾਈਮਨ ਕਮਿਸ਼ਨ ਵੀ ਵਾਪਸ ਘੱਲਿਆ ਸੀ, ਇਹ ਪੰਜਾਬੀਆਂ ਨੇ ਰੋਲਟ ਐਕਟ ਵੀ ਵਾਪਸ ਘੱਲਿਆ ਸੀ, ਇਹਨਾਂ ਪੰਜਾਬੀਆਂ ਨੇ ਤਿੰਨ ਕਾਲੇ ਕਾਨੂੰਨ ਵੀ ਵਾਪਸ ਕਰਾਏ ਆ, ਇਹਨਾਂ ਪੰਜਾਬੀਆਂ ਨੇ ਜਿਹੜੀ ਨੋਟੀਫਿਕੇਸ਼ਨ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਾਉਣ ਦੀ ਆਈ, ਉਹ ਵੀ ਵਾਪਸ ਕਰਾਈ ਹੈ। ਤੇ ਇਹ ਪੰਜਾਬੀ ਜਿਹੜੇ ਸੈਨੇਟ ਤੇ ਸਿੰਡੀਕੇਟ ਦੀ ਧੌਣ ਤੇ ਗੋਡਾ ਰੱਖ ਕੇ ਡੇਟ ਲੈ ਕੇ ਜਾਣਗੇ। 2021 ਚ ਵੀ 3-5 ਹੋਈ ਸੀ, ਇਹਨਾਂ ਨੇ ਸਾਰੇ ਪੰਜਾਬੀਆਂ ਨੇ ਉਦੋਂ ਵੀ ਧਰਨਾ ਲਾ ਕੇ ਉਦੋਂ ਵੀ ਇਲੈਕਸ਼ਨ ਹੋਏ ਸੀ, ਹੁਣ ਵੀ ਇਲੈਕਸ਼ਨ ਹੋਣਗੇ ਇੱਕ ਦੋ ਦਿਨਾਂ ਦੇ ਵਿੱਚ। ਇਹ ਜਿਹੜੀ ਦਿੱਲੀ ਹੈ, ਇੱਕ ਦੋ ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰੂਗੀ ਤੇ ਇੱਥੇ ਇਲੈਕਸ਼ਨ ਹੋਣਗੇ।
ਪਰ ਬਾਈ ਜੀ, ਉਹ ਕਹਿਣਗੇ ਵੀ ਇਹ ਤਾਂ ਯੂਨੀਵਰਸਿਟੀ ਦਾ ਅੰਦਰੂਨੀ ਮਾਮਲਾ ਹੈ, ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰਸ਼ਾਸਨਿਕ ਬਾਡੀ ਹੈ, ਤੁਸੀਂ ਤਾਂ ਆਊਟਸਾਈਡਰ ਹੋ, ਤੁਸੀਂ ਇੱਥੇ ਕੀ ਕਰਨ ਆਉਂਦੇ ਹੋ ਭਾਈ?
ਪਹਿਲੀ ਗੱਲ ਤਾਂ ਮੈਂ ਆਊਟਸਾਈਡਰ ਨਹੀਂ, ਮੈਂ ਇੱਥੇ ਪੜ੍ਹਦਾ। ਦੂਜੀ ਗੱਲ, ਇਹ ਪੰਜਾਬ ਯੂਨੀਵਰਸਿਟੀ ਹੈ ਜਿਹੜੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੈ, ਪੰਜਾਬ ਦੀ ਧਰਤੀ ਹੈ, ਪੰਜਾਬ ਦੀ ਰਾਜਧਾਨੀ ਹੈ। ਇਹ ਇਕੱਲੀ ਸੈਨੇਟ ਸਿੰਡੀਕੇਟ ਦੀ ਲੜਾਈ ਨਹੀਂ, ਇਹ ਸਾਡੇ ਮਾਣ ਦੀ, ਸਾਡੀ ਸ਼ਾਨ ਦੀ, ਸਾਡੀ ਇਤਿਹਾਸਕ ਵਿਰਾਸਤ ਦੀ ਲੜਾਈ ਹੈ। ਕਿਉਂਕਿ ਇਹ ਜਿਹੜੀ ਯੂਨੀਵਰਸਿਟੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਸਿੱਖਿਆ ਦੀ ਜੋਤ ਜਗਦੀ ਹੈ, ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਸਿਦਕ ਦਾ ਜਨੂੰਨ ਵੀ ਸਾਨੂੰ ਮਿਲਦਾ, ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀ ਨਿਆਂ ਦੇ ਖਿਲਾਫ ਸੱਚ ਦੀ ਆਵਾਜ਼ ਜਿਹੜੀ ਉੱਠਣੀ ਹੈ, ਉਹਦੀ ਪ੍ਰੇਰਨਾ ਵੀ ਸਾਨੂੰ ਇੱਥੋਂ ਮਿਲਦੀ ਹੈ। ਇਹ ਪੰਜਾਬ ਯੂਨੀਵਰਸਿਟੀ ਇਕੱਲੀ ਇੱਟਾਂ ਤੇ ਕੰਕਰੀਟ ਦਾ ਢਾਂਚਾ ਨਹੀਂ, ਇਹ ਸਾਡੀ ਰੂਹ ਹੈ। ਇੱਥੇ ਅਸੀਂ ਜਦੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਾਰੇ ਸਟੂਡੈਂਟ, ਅਸੀਂ ਪੰਜਾਬ ਯੂਨੀਵਰਸਿਟੀ ਨੂੰ ਚੰਡੀਗੜ੍ਹ ਰਹਿੰਦੇ ਹਾਂ, ਜਦੋਂ ਗੇਟ ਐਂਟਰ ਕਰ ਜਾਂਦੇ ਨਾ, ਸਾਨੂੰ ਐਂ ਲੱਗਦਾ ਅਸੀਂ ਆਪਦੀ ਮਾਂ ਦੇ ਕਲਾਵੇ 'ਚ ਆ ਗਏ। ਤੇ ਜਦੋਂ ਸਾਡੇ ਪੰਜਾਬੀਆਂ ਦੀ, ਸਾਡੇ ਖਾਸ ਕਰਕੇ ਵਿਦਿਆਰਥੀਆਂ ਦੀ, ਜਿਨ੍ਹਾਂ ਦੀ ਪੰਜਾਬ ਯੂਨੀਵਰਸਿਟੀ ਮਾਂ, ਉਹਦੇ ਤੇ ਕੋਈ ਉਂਗਲ ਚੁੱਕੂਗਾ, ਉਹਦੇ 'ਚ ਦਖਲਅੰਦਾਜ਼ੀ ਕਰਨ ਦੀ ਗੱਲ ਕਰੂਗਾ ਤੇ ਕਿਸੇ ਦੀ ਪਰਵਾਹ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸੈਂਟਰ ਨੂੰ ਇੱਕ ਦੋ ਦਿਨਾਂ ਦੇ ਵਿੱਚ ਝੁਕਾ ਕੇ ਤੇ ਨੋਟੀਫਿਕੇਸ਼ਨ ਲੈ ਕੇ ਉੱਠਾਂਗੇ। ਇਹ ਮਸਲਾ ਇਹ ਪੰਜਾਬ ਦਾ ਵੀਰ, ਆਪਾਂ ਨੂੰ ਸਮਝਣਾ ਪੈਣਾ। ਪੰਜਾਬ ਦੀ ਰਾਜਧਾਨੀ ਦਾ ਮਸਲਾ ਵਾ। ਪੰਜਾਬ ਤੇ ਚੰਡੀਗੜ੍ਹ ਤੇ ਪੰਜਾਬੀਆਂ ਦਾ ਦਾਅਵਾ ਕਮਜ਼ੋਰ ਕਰਨ ਦੀ ਸਾਜ਼ਿਸ਼ ਕਿਵੇਂ ਕਾਮਯਾਬ ਹੋਣ ਦਈਏ? ਪਹਿਲਾਂ ਵੇਖੋ ਸਾਡੀਆਂ ਇਹਨਾਂ ਨੂੰ ਜਿਹੜੀ ਸੈਂਟਰ ਹੈ ਨਾ, ਇਹਨਾਂ ਨੂੰ ਆਦਤ ਪੈ ਗਈ ਪੰਜਾਬੀਆਂ ਨੂੰ ਟੀਕਾ ਲਾ ਕੇ ਵੇਖਣ ਦਾ ਵੀ ਇਹਨਾਂ ਦੀ ਅਣਖ ਤੇ ਜਜ਼ਬਾ ਜਾਗਦਾ ਕਿ ਨਹੀਂ ਜਾਗਦਾ। ਇਹਨਾਂ ਨੂੰ ਬੜੀ ਵਾਰ ਜਵਾਬ ਮਿਲ ਗਿਆ, ਇਹਨਾਂ ਨੂੰ ਦਿੱਲੀ ਦੀਆਂ ਬਰੂਹਾਂ ਤੇ ਵੀ ਜਵਾਬ ਮਿਲ ਗਿਆ ਜਦੋਂ ਇਹਨਾਂ ਨੇ ਏਡੇ ਏਡੇ ਬੈਰੀਕੇਡ ਹਰਿਆਣੇ ਸਾਰੇ ਚ ਲਾਏ ਸੀ, ਜਦੋਂ ਸੜਕਾਂ ਪੱਟਤੀਆਂ ਸੀ, ਰੋਕ ਲਿਆ ਸੀ, ਲਾਲ ਕਿਲੇ ਤੱਕ ਗਏ ਆ। ਅਸੀਂ ਤਾਂ ਉਹ ਕੌਮ ਆ ਜਿਹੜੀ ਊਧਮ ਸਿੰਘ ਲੰਡਨ ਤੱਕ ਗਿਆ ਸੀ, ਅਸੀਂ ਉਹਨਾਂ ਦੇ ਵਾਰਸ ਹਾਂ, ਅਸੀਂ ਹਰੀ ਸਿੰਘ ਨਲਵੇ ਵਰਗਿਆਂ ਦੇ ਵਾਰਸ ਹਾਂ, ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ, ਅਸੀਂ ਬਾਬਾ ਦੀਪ ਸਿੰਘ ਦੇ ਵਾਰਸ ਹਾਂ ਜਿਹਨੇ ਲੀਕ ਖਿੱਚਤੀ ਸੀ, ਠੀਕ ਹੈ ਨਾ। ਤੇ ਅੱਜ ਵੀ ਸਾਨੂੰ ਆਪਦੇ ਜਿਹੜੇ ਵਿਰਸੇ ਤੇ ਆਪਦੇ ਇਤਿਹਾਸ ਤੇ ਏਡਾ ਕੁ ਮਾਣ ਹੈਗਾ ਵੀ ਇੱਥੇ ਪੰਜ ਸਿੰਘ ਇਕੱਠੇ ਹੋ ਕੇ ਅਰਦਾਸ ਕਰਦੇ ਨੇ ਵੀ ਲੀਕ ਪਾਰ ਕਰਨੀ ਹੈ, ਤੇ ਸਾਰੇ ਦੇ ਸਾਰੇ ਜਿਹੜੇ ਇੱਥੇ ਸ਼ੇਰ ਆਏ ਨੇ ਲੀਕ ਪਾਰ ਕਰਨਗੇ, ਪਿੱਛੇ ਨਹੀਂ ਮੁੜਦਾ।
ਪਰ ਫਿਰ ਬਾਈ ਜੀ, ਜੇ ਤੁਹਾਡੇ 'ਚ ਇੰਨਾ ਜਜ਼ਬਾ ਯੂਨੀਵਰਸਿਟੀ ਸਟੂਡੈਂਟਸ, ਫਿਰ ABVP ਕਿਉਂ ਜਿੱਤਦੀ ਹੈ ਜੀ ਇੱਥੋਂ?
ਵੇਖੋ, ਮੈਂ ਤੁਹਾਨੂੰ ਉਹੀ ਤਾਂ ਕਹਿੰਦਾ ਨਾ, ਚਿੰਤਾ ਦਾ ਵਿਸ਼ਾ। ਵੇਖੋ, ਸਭ ਤੋਂ ਵੱਡੀ ਮਾਰ ਆਪਾਂ ਨੂੰ ਪਈ ਆਈਲੈਟਸ ਦੀ। ਅੱਜ ਪੰਜਾਬ ਯੂਨੀਵਰਸਿਟੀ ਦੀ ਜਿਹੜੇ ਸਿਰਫ ਇੱਥੇ ਪੰਜਾਬੀਆਂ ਦੀ ਜਿਹੜੀ ਗਿਣਤੀ ਹੈ 23% ਹੈ। ਵੇਖੋ, ਇੱਥੇ ਪੰਜਾਬ ਯੂਨੀਵਰਸਿਟੀ ਇੱਕ ਐਡਾ ਸੋਹਣਾ ਗੁਲਦਸਤਾ, ਇੱਥੇ ਹਿਮਾਚਲ, ਹਰਿਆਣਾ, ਵੱਖ-ਵੱਖ ਸਟੇਟਾਂ, ਰਾਜਸਥਾਨ, ਅਫਗਾਨਿਸਤਾਨ ਤੱਕ ਦੇ ਸਟੂਡੈਂਟ ਆਉਂਦੇ ਆ। ਇੱਥੇ ਹੋਸਟਲ ਦੇ ਕਮਰੇ ਦੇ ਵਿੱਚ ਹਿੰਦੂ ਤੇ ਸਿੱਖ ਇਕੱਠਾ ਰਹਿੰਦਾ, ਇੱਥੇ ਹੋਸਟਲ ਦੇ ਕਮਰੇ ਦੇ ਵਿੱਚ ਮੁਸਲਮਾਨ ਤੇ ਸਿੱਖ ਇਕੱਠਾ ਰਹਿੰਦਾ। ਅੱਜ ਜਿਹੜੀ ਸੰਘ ਹੈ, ਸੰਘ ਆਪਦੀ ਵਿਚਾਰਧਾਰਾ, ਨੌਜਵਾਨੀ ਜਿਹੜੀ ਪੈਦਾ ਹੋਣੀ, ਜਿਨ੍ਹਾਂ ਨੇ ਆਵਾਜ਼ ਬੁਲੰਦ ਕਰਨੀ ਹੈ, ਜਿਨ੍ਹਾਂ ਨੇ ਨਵੇਂ ਵਿਚਾਰ ਪ੍ਰਗਟ ਕਰਨੇ ਆ, ਅੱਜ ਉਹਨਾਂ ਨੂੰ ਆਵਾਜ਼ ਦਬਾ ਕੇ ਤੇ ਸੰਘ ਨੂੰ ਇੱਥੇ ਕਾਬਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਇੱਥੋਂ ਦਾ ਜਿਹੜਾ ਸਟੂਡੈਂਟ ਹੈ ਉਹ ਪੜ੍ਹਿਆ ਲਿਖਿਆ, ਕੋਈ ਅਨਪੜ੍ਹ ਨਹੀਂ ਇਹਨਾਂ ਚਾਲਾਂ ਨੂੰ ਸਮਝਦਾ। ਹਾਂ, ਜਿਹੜੀ ਤੁਸੀਂ ਗੱਲ ਕੀਤੀ ਵੀ ਸਟੂਡੈਂਟ ਵਿੰਗ ਉਹਨਾਂ ਦਾ ਕਿਵੇਂ ਜਿੱਤ ਗਿਆ, ਅੱਜ ਤਰਾਸਦੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਾਡੇ ਪੰਜਾਬੀਆਂ ਦੀ ਜਿਹੜੀ ਐਡਮਿਸ਼ਨ ਹੈ ਸਿਰਫ 23% ਰਹਿ ਗਈ। ਸਾਡਾ ਆਈਲੈਟਸ ਸਾਨੂੰ ਲੈ ਕੇ ਬਹਿ ਗਈ ਸਾਨੂੰ ਆਈਲੈਟਸ। ਤੇ ਜੇ ਅੱਜ ਸਾਲ ਪਹਿਲਾਂ ਥੋੜ੍ਹਾ ਜਿਹਾ ਰੁਝਾਨ ਸਾਡਾ ਘਟਿਆ ਤੇ ਜੇ ਸਾਡਾ ਯੂਥ ਯੂਨੀਵਰਸਿਟੀਆਂ ਲਾਉਣ ਲੱਗਾ ਤੇ ਤਾਂ ਹੀ ਐਡਾ ਵੱਡਾ ਇਕੱਠ ਹੋਇਆ। ਅਸੀਂ ਘੱਟੋ ਘੱਟ ਸਾਡੀ ਮੈਂ ਨਾ ਖੁਸ਼ਕਿਸਮਤੀ ਹੈ, ਪਰਮਾਤਮਾ ਨੇ ਸਾਡੀ ਸੁਣੀ ਹੈ ਵੀ ਅਸੀਂ ਬਾਹਰ ਵਾਲਾ ਜਿਹੜਾ ਸਾਡਾ ਕਰੇਜ ਸੀ ਉਹ ਮਾੜਾ ਮੋਟਾ ਘੱਟ ਹੋਇਆ ਤੇ ਅਸੀਂ ਇੱਧਰ ਆਉਣ ਲੱਗੇ ਹਾਂ। IAS IPS ਅੱਜ ਤੁਸੀਂ ਵੇਖ ਲਓ ਸਾਡੇ ਪੰਜਾਬੀਆਂ ਦੇ ਦਿਮਾਗ 'ਚੋਂ ਨਿਕਲ ਗਈਆਂ ਗੱਲਾਂ। ਮਤਲਬ ਆਪਣੇ ਵਾਸਤੇ ਨੌਜਵਾਨਾਂ ਨੂੰ ਵੀ ਅਸੀਂ ਤਾਂ ਜਗਾਉਂਦੇ ਰਹਿੰਦੇ ਹਾਂ ਯਾਰ, ਆਪਣੀ ਧਰਤੀ ਹੈ, ਆਪਣੇ ਅਦਾਰੇ ਨੇ, ਆਪਣੇ ਮਤਲਬ ਜ਼ਮੀਨ ਹੈ, ਜੇ ਆਪਾਂ ਯਾਰ ਇਹਦੀ ਰਾਖੀ ਨਾ ਕਰ ਸਕੇ ਤੇ ਆਪਾਂ ਕੀ ਕਰਨਾ ਆਸਟ੍ਰੇਲੀਆ ਅਮਰੀਕਾ ਨੂੰ ਜਾ ਕੇ। ਅੱਜ ਸਾਡੇ ਪੰਜਾਬੀਆਂ ਦੀ ਪਛਾਣ ਕੀ ਬਣ ਗਈ ਯਾਰ? ਪਛਾਣ ਤੇ ਇਹ ਬਣ ਗਈ, ਆਪਾਂ ਉਹਦੀ ਸਸਤੀ ਲੇਬਰ ਦੀ ਪਛਾਣ ਬਣਾ ਲਈ ਵੀ ਜੇ ਅਮਰੀਕਾ ਨੂੰ ਸਸਤੀ ਲੇਬਰ ਲੋੜ ਹੈ ਅਸੀਂ ਪੰਜਾਬੀ ਹੈਗੇ ਆ, ਇੰਗਲੈਂਡ ਨੂੰ ਲੋੜ ਹੈ ਅਸੀਂ, ਆਸਟ੍ਰੇਲੀਆ ਨੂੰ ਅਸੀਂ ਆ।
ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿਦਿਆਰਥੀ ਵਿੰਗ ਤੋਂ ਆਉਂਦੇ ਹੋ, ਫਿਰ ਸ਼੍ਰੋਮਣੀ ਅਕਾਲੀ ਦਲ ਦੀ ਵੀ ਤਾਂ ਇੱਕ ਵਾਰੀ ਸਾਂਝੀਵਾਲਤਾ ਰਹੀ ਆ ਬੀਜੇਪੀ ਦੇ ਨਾਲ, ਜੇ ਅੱਜ ਵੀ ਹੁੰਦੀ ਤਾਂ ਫਿਰ ਤੁਸੀਂ ਬੋਲਦੇ?
ਹਾਂਜੀ ਹਾਂਜੀ ਬਿਲਕੁਲ। ਜਿੰਨਾ ਚਿਰ ਸਾਂਝੀਵਾਲਤਾ ਰਹੀ ਪੰਜਾਬ ਯੂਨੀਵਰਸਿਟੀ ਵੱਲ ਅੱਖ ਚੱਕ ਕੇ ਨਹੀਂ ਵੇਖਿਆ। ਸਭ ਤੋਂ ਪਹਿਲਾਂ ਸੈਨੇਟ ਤੇ ਸਿੰਡੀਕੇਟ ਨੂੰ ਲੈ ਕੇ ਜਦੋਂ ਧਰਨਾ ਲੱਗਾ ਜਾਂ ਸ਼ਡਿਊਲ 'ਚ ਹੇਰਫੇਰ ਹੋਈ ਹੈ ਤੇ 2021 'ਚ ਕਾਂਗਰਸ ਦੀ ਸਰਕਾਰ 'ਚ ਲੱਗੀ ਹੈ। ਅਕਾਲੀ ਦਲ ਦੀ ਸਰਕਾਰ ਨੇ ਚੋਣ ਹੀ ਕਰਨ ਦਿੱਤੀ। ਜਿੰਨਾ ਚਿਰ ਪੰਜਾਬ ਦੇ ਮਸਲਿਆਂ ਤੇ ਸਾਡੇ ਨਾਲ ਸਹਿਮਤ ਰਹੇ ਨੇ, ਜਿੰਨਾ ਚਿਰ ਸਾਡੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਰਹੇ ਨੇ, ਜਿੰਨਾ ਚਿਰ ਪੰਜਾਬ ਪੰਜਾਬੀਅਤ ਨੂੰ ਪਹਿਲ ਦਿੰਦੇ ਰਹੇ ਨੇ, ਓਨਾ ਚਿਰ ਸਾਡੇ ਸਾਥੀ ਸੀ। ਜਦੋਂ ਮਾੜੀਆਂ ਅੱਖਾਂ ਕੱਢੀਆਂ ਸਾਨੂੰ ਕੋਈ ਪਰਵਾਹ ਨਹੀਂ। ਜਦੋਂ ਪੰਜਾਬ ਦੀ ਗੱਲ ਆਊਗੀ ਯਾਰ, ਸ਼੍ਰੋਮਣੀ ਅਕਾਲੀ ਦਲ ਲਈ ਪੰਜਾਬ ਪਹਿਲਾਂ, ਪੰਜਾਬੀਅਤ ਪਹਿਲਾਂ, ਸਾਨੂੰ ਕੋਈ ਸਰਕਾਰਾਂ ਤੇ ਸੱਤਾ ਪਹਿਲਾਂ ਨਹੀਂ ਗੀ।
ਅੱਜ ਵੱਡਾ ਇਕੱਠ ਹੋਇਆ ਹੈ, ਕੱਲ ਇਹ ਮਸਲਿਆਂ ਦੇ ਨਾਲ ਲੋਕ ਇਦਾਂ ਜੁੜੇ ਰਹਿਣਗੇ? ਤੁਹਾਨੂੰ ਲੱਗਦਾ ਵੀ ਕਈ ਵਾਰ ਇਹ ਹੁੰਦਾ ਵੀ ਜਦੋਂ ਤਾਜ਼ਾ ਤਾਜ਼ਾ ਮਸਲਾ ਉੱਭਰਦਾ ਤਾਂ ਬਹੁਤ ਸਾਰੇ ਲੋਕ ਆ ਜਾਂਦੇ ਆ, ਮੁੜ ਕੇ ਮਸਲਾ ਠੰਡਾ ਪੈ ਜਾਂਦਾ ਤੇ ਫਿਰ ਕੋਈ ਵੀ ਨਹੀਂ ਆ ਕੇ ਖੜਦਾ।
ਮੈਂ ਵੀਰ ਦੱਸਣਾ ਚਾਹੁੰਦਾ, ਇਹ ਜਿਹੜੀ ਧਰਤੀ ਹੈ ਨਾ ਪੰਜਾਬ ਯੂਨੀਵਰਸਿਟੀ ਦੀ, ਇੱਥੋਂ ਜਿਹੜਾ ਜਨੂੰਨ ਪੈਦਾ ਹੁੰਦਾ ਇਹੀ ਤਾਂ ਡਰਾਉਂਦਾ ਸੈਂਟਰ ਨੂੰ। 2021 ਦੇ ਵਿੱਚ ਜਦੋਂ ਸੈਨੇਟ ਦੇ ਇਲੈਕਸ਼ਨ ਕਰਾਉਣ ਵਾਸਤੇ ਸਾਨੂੰ ਧਰਨਾ ਲਾਉਣਾ ਪਿਆ ਸੀ, ਪਹਿਲਾ ਧਰਨਾ ਸੀ, 41 ਦਿਨ ਤਿੰਨ ਬੰਦੇ ਸੀ ਅਸੀਂ ਧਰਨਾ ਸ਼ੁਰੂ ਕਰਨ ਵਾਲੇ, ਉਹਨਾਂ 'ਚ ਇੱਕ ਮੈਂ ਸੀ ਚੌਂਕ ਤੇ, ਰਵਿੰਦਰ ਸਿੰਘ ਧਾਲੀਵਾਲ ਸੈਨੇਟਰ ਮੈਂਬਰ ਸਾਡਾ ਇੱਕ ਭਰਾ, ਦੋ ਸਾਡੇ ਸਾਥੀ ਹੋਰ, ਚਾਰਾਂ ਬੰਦਿਆਂ ਦਾ ਧਰਨਾ ਸ਼ੁਰੂ ਕੀਤਾ, 41 ਦਿਨ ਗਿਆ ਸੀ। 41ਵੇਂ ਦਿਨ ਇਹਨਾਂ ਨੂੰ ਡੇਟ ਦੀ ਜਿਹੜੀ ਸਾਨੂੰ ਅੱਜ ਜਿਹੜੀ ਅਸੀਂ ਡਿਮਾਂਡ ਕਰ ਰਹੇ ਹਾਂ, ਇਹਨਾਂ ਦੀ ਡੇਟ ਦੀ ਨੋਟੀਫਿਕੇਸ਼ਨ ਆਈ ਸੀ। 41 ਦਿਨ ਕੋਈ ਕਿਸਾਨ ਜਥੇਬੰਦੀ ਨਹੀਂ, ਕੋਈ ਸਟੂਡੈਂਟ ਜਥੇਬੰਦੀ ਨਹੀਂ, ਕੋਈ ਰਾਜਨੀਤਿਕ ਜਥੇਬੰਦੀ ਨਹੀਂ, ਕੋਈ ਧਾਰਮਿਕ ਜਥੇਬੰਦੀ ਨਹੀਂ ਹੋਣੀ ਜਿਹੜੀ ਸਾਨੂੰ ਸਮਰਥਨ ਨਹੀਂ ਕਰਨ ਆਈ। ਇਹਨਾਂ ਨੂੰ ਪਤਾ ਸਾਡਾ। ਇਸ ਤੋਂ ਪਹਿਲਾਂ ਵੀ ਇਹਨਾਂ ਨੇ 31 ਕੁ ਦਿਨ ਪਹਿਲਾਂ ਜਦੋਂ 31 ਬੰਦਿਆਂ ਦੀ ਸਾਡੀ ਨਾ 31 ਦਿਨ ਅਸੀਂ ਧਰਨਾ ਚਲਾਇਆ ਸੀ 7-8 ਮਹੀਨੇ ਪਹਿਲਾਂ, ਇਹੀ ਸੈਨੇਟ ਸਿੰਡੀਕੇਟ ਨੂੰ ਕਰਾਉਣ ਨੂੰ ਲੈ ਕੇ ਲਾਠੀ ਚਾਰਜ ਹੋਏ, 13 ਬੱਚਿਆਂ ਦੇ ਪਰਚੇ ਦਰਜ ਹੋਏ, ਸਾਡੀ ਜਥੇਬੰਦੀ ਦੇ 2 ਬੰਦਿਆਂ ਦੇ ਪਰਚੇ ਦਰਜ ਹੋਏ ਸੀ, ਅੱਜ ਵੀ ਕੋਰਟ 'ਚ ਚੱਲਦੇ ਨੇ। ਇਹ ਤਾਂ ਸਾਨੂੰ ਲਾਠੀ ਚਾਰਜ ਕਰਕੇ ਨਹੀਂ ਡਰਾ ਸਕੇ, ਪਰਚਿਆਂ ਦਾ ਡਰ ਦੇ ਕੇ ਨਹੀਂ ਡਰਾ ਸਕੇ, ਤੇ ਇਹਨਾਂ ਨੂੰ ਪਤਾ ਵੀ ਸਾਡਾ ਧਰਨਾ ਜਿਹੜਾ ਮਹੀਨਾ ਡੇਢ ਮਹੀਨੇ ਤੋਂ ਘੱਟ ਤਾਂ ਵੈਸੇ ਹੀ ਤੁਸੀਂ ਵੇਖ ਲਓ, ਅਸੀਂ ਤਾਂ ਉਹਦੀਆਂ ਪੱਕੀਆਂ ਤਿਆਰੀਆਂ ਸ਼ੁਰੂ ਕਰਤੀਆਂ। ਜਦੋਂ ਲੋਹ ਲੰਗਰ ਇੱਥੇ ਪੱਕਣ ਲੱਗ ਪਏ, ਚਾਵਾਂ ਦੇ ਲੰਗਰ ਲੱਗਣ ਲੱਗ ਪੈਣ, ਆਟੇ ਗੁੱਝਣ ਲੱਗ ਪੈਣ, ਤੇ ਫਿਰ ਆਪੇ ਸਰਕਾਰ ਨੂੰ ਸਮਝ ਜਾਣਾ ਚਾਹੀਦਾ ਵੀ ਤਿਆਰੀ ਜਿਹੜੀ ਸਟੂਡੈਂਟਾਂ ਦੀ ਉਹ ਵੱਡੀ ਆ, ਥੋੜੇ ਦਿਨਾਂ ਦੀ ਨਹੀਂ ਗੀ।
ਇਹਨੂੰ ਹੁਣ ਤੁਸੀਂ ਮੋਰਚੇ ਨੂੰ ਅੱਜ ਤੋਂ ਬਾਅਦ ਖਤਮ ਸਮਝਦੇ ਹੋ ਜਾਂ ਫਿਰ ਇਹ ਸ਼ੁਰੂ ਹੋਇਆ ਸਮਝਦੇ ਹੋ?
ਬਿਲਕੁਲ ਖਤਮ ਨਹੀਂ। ਖਤਮ ਕਾਹਤੋਂ? ਨੋਟੀਫਿਕੇਸ਼ਨ ਦੇਣ ਸਾਨੂੰ, ਇਲੈਕਸ਼ਨ ਦੀ ਡੇਟ ਦੇਣ ਤੇ ਫਿਰ ਆਪਾਂ ਅਗਲੀ ਗੱਲ ਵੇਖ ਲਾਂਗੇ, ਨਹੀਂ ਤੇ ਜਿੰਨਾ ਚਿਰ ਨਹੀਂ ਡੇਟ ਮਿਲਦੀ ਅਸੀਂ ਬਿਲਕੁਲ ਖੜ੍ਹੇ ਹਾਂ। ਵੇਖੋ ਸਾਡੇ ਪਟਿਆਲਾ ਤੋਂ, ਪਟਿਆਲਾ ਯੂਨੀਵਰਸਿਟੀ ਤੋਂ ਸਾਡੇ ਭਰਾ ਨੇ ਇਹ ਅੱਜ ਆਪਦੀ, ਕਿਉਂਕਿ ਪਟਿਆਲਾ ਯੂਨੀਵਰਸਿਟੀ ਦਾ ਤਾਂ ਪੰਜਾਬ ਯੂਨੀਵਰਸਿਟੀ ਨਾਲ ਲਿੰਕ ਨਹੀਂ, ਇਹਨਾਂ ਨੂੰ ਪੰਜਾਬ ਨਾਲ ਪਿਆਰ ਹੈ। ਵੇਖੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਇਹ 100 150 ਮੁੰਡੇ ਦਾ ਕਾਫਲਾ ਅੱਜ ਆਇਆ। ਇਹ ਤਾਂ ਆਏ ਨੇ ਕਿਉਂਕਿ ਇਹਨਾਂ ਨੂੰ ਪੰਜਾਬ ਨਾਲ ਪਿਆਰ ਹੈ, ਇਹਨਾਂ ਨੂੰ ਪੰਜਾਬੀਅਤ ਨਾਲ ਪਿਆਰ ਆ। ਸਾਡੇ ਭਰਾ ਆਏ ਨੇ ਇੱਥੇ ਵੱਖ-ਵੱਖ ਕਾਲਜਾਂ ਤੋਂ, ਫਤਿਹਗੜ੍ਹ ਸਾਹਿਬ ਤੇ ਰਾਜਪੁਰੇ ਤੋਂ, ਸਾਰੇ ਪੰਜਾਬ ਤੋਂ ਆਪ ਮੁਹਾਰੇ ਯੂਥ ਆਇਆ, ਕਿਉਂਕਿ ਇਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਵਾਲਿਆਂ ਨੂੰ ਵੀ ਪਤਾ ਵੀ ਜੇ ਅੱਜ ਪੰਜਾਬ ਯੂਨੀਵਰਸਿਟੀ ਦੀ ਵਾਰੀ ਆਈ ਭਲਕ ਨੂੰ ਅਸੀਂ ਵੀ ਵੇਖਾਂਗੇ। ਪੰਜਾਬ ਯੂਨੀਵਰਸਿਟੀ ਦਾ ਵਾਈਸ ਚਾਂਸਲਰ 3 ਸਾਲ ਨਹੀਂ ਲੱਗਾ ਤੇ ਪੰਜਾਬ ਯੂਨੀਵਰਸਿਟੀ ਨੇ ਜਿਹੜੇ ਸਰਟੀਫਿਕੇਟ ਛਾਪ ਕੇ, ਪੰਜਾਬੀ ਯੂਨੀਵਰਸਿਟੀ ਨੇ ਜਿਹੜੇ ਸਰਟੀਫਿਕੇਟ ਛਾਪ ਕੇ ਦੇਣੇ ਹੁੰਦੇ ਆ, ਉਹ 4-5 ਦਿਨ ਇਸੇ ਕਰਕੇ ਟਾਲਤਾ ਵੀ ਸ਼ਾਹੀ ਮੁੱਕ ਗਈ ਹੈ। 2-2 ਦਿਨ ਕੁੜੀਆਂ ਦੇ ਹੌਸਲਿਆਂ 'ਚ ਪਾਣੀ ਨਹੀਂ ਆਇਆ ਸੀ। ਯਾਰ ਇਹ ਸਾਡੀਆਂ ਸੰਸਥਾਵਾਂ ਨੇ ਜਿੱਥੋਂ ਐਡੇ ਐਡੇ ਵੱਡੇ ਸਾਡੇ ਇੰਟੈਲੈਕਚੁਅਲ ਪੈਦਾ ਹੋਏ ਨੇ। ਜੇ ਅੱਜ ਨਹੀਂ ਅਸੀਂ ਆਵਾਜ਼ ਬੁਲੰਦ ਕਰਾਂਗੇ ਤੇ ਅਸੀਂ ਜਿਉਂ ਕੇ ਵੀ ਕੀ ਕਰਨਾ?
ਪਰ ਉੱਥੇ ਸੈਨੇਟ ਤਾਂ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਨਹੀਂ ਹੈਗਾ ਪੰਜਾਬੀ ਯੂਨੀਵਰਸਿਟੀ ਜਾਂ GNDU ਜਾਂ ਹੋਰ ਸੰਸਥਾਵਾਂ ਦੇ ਵਿੱਚ।
ਨਹੀਂ, ਇਹ ਪੰਜਾਬ ਯੂਨੀਵਰਸਿਟੀ ਦਾ ਇਕੱਲਾ ਸਟਰਕਚਰ ਹੈ, ਪੰਜਾਬ ਯੂਨੀਵਰਸਿਟੀ ਦੀ ਖੂਬਸੂਰਤੀ, ਉੱਥੇ ਨੋਮੀਨੇਟਡ ਮੈਂਬਰ ਹੁੰਦੇ ਆ, ਤਾਂ ਹੀ ਸ਼ਾਹੀਆਂ ਵੀ ਮੁੱਕੀਆਂ ਪਈਆਂ, ਤਾਂ ਹੀ ਹੋਸਟਲਾਂ ਦੇ ਵਿੱਚ ਪਾਣੀ ਮੁੱਕਿਆ ਪਿਆ ਨਾ। ਉੱਥੇ ਸੈਨੇਟ ਸਿੰਡੀਕੇਟ ਨਹੀਂ। ਇਹੀ ਤਾਂ ਆਪਾਂ ਗੱਲ ਕਰ ਰਹੇ ਹਾਂ ਵੀ ਸੈਨੇਟ ਤੇ ਸਿੰਡੀਕੇਟ ਧੌਣ ਤੇ ਅੰਗੂਠਾ ਦਿੰਦੀ ਹੈ, ਠੀਕ ਹੈ ਨਾ? ਜਦੋਂ ਬੰਦ ਕਮਰਿਆਂ ਦੇ ਵਿੱਚ ਕਾਲੇ ਕਾਨੂੰਨ ਬਣ ਕੇ ਥੋਪਣੇ ਆ, ਸੰਘੀ ਵਿਚਾਰਧਾਰਾ ਲਾਗੂ ਕਰਨੀ ਹੈ, ਸੈਂਟਰਲਾਈਜੇਸ਼ਨ ਦੀਆਂ ਜਿਹੜੀਆਂ ਨੀਤੀਆਂ ਲਾਗੂ ਕਰਨੀਆਂ, ਤੇ ਆ ਸੈਨੇਟ ਤੇ ਸਿੰਡੀਕੇਟ ਹੈ ਜਿਹੜੀ ਧੌਣ ਤੇ ਅੰਗੂਠਾ ਦਿੰਦੀ ਹੈ, ਤੇ ਧੌਣ ਤੇ ਅੰਗੂਠਾ ਦੇਣ ਵਾਲੇ ਫਿਰ ਪਸੰਦ ਨਹੀਂ ਆਉਂਦੇ। ਇਸ ਕਰਕੇ ਫਿਰ ਸੰਘਰਸ਼ ਹੀ ਸਾਡੇ ਕੋਲ ਰਾਹ ਰਹਿ ਜਾਂਦਾ ਤੇ ਲੜੀ ਜਾਂਦੇ ਹਾਂ। ਪਹਿਲਾਂ ਵੀ ਬੜੀ ਵਾਰ ਝੁਕਾਇਆ, ਅਗਾਂਹ ਵੀ ਝੁਕਾਵਾਂਗੇ।
ਸੋ ਬਿਲਕੁਲ ਜਿੱਥੇ ਵਿਦਿਆਰਥੀ ਪੰਜਾਬ ਯੂਨੀਵਰਸਿਟੀ ਦੇ ਅੰਦਰ ਸੰਘਰਸ਼ ਲੜ ਰਹੇ ਆ, ਤਾਂ ਉਸ ਦੇ ਨਾਲ ਹੀ ਹੋਰ ਬਾਕੀ ਯੂਨੀਵਰਸਿਟੀਆਂ ਤੋਂ ਇਕੱਠੇ ਹੋ ਕੇ ਵੀ ਵਿਦਿਆਰਥੀ ਜਥੇਬੰਦੀਆਂ ਦੇ ਨੁਮਾਇੰਦੇ ਜਿਹੜੇ ਹੈਗੇ ਆ ਇਸ ਥਾਂ ਦੇ ਉੱਤੇ ਪਹੁੰਚੇ ਆ। ਪਟਿਆਲਾ ਯੂਨੀਵਰਸਿਟੀ ਤੋਂ ਵੀ ਵਿਦਿਆਰਥੀ ਇਕੱਠੇ ਹੋ ਕੇ ਆਏ ਆ। ਸੋ ਇਹ ਸੰਘਰਸ਼ ਜਿੱਥੇ ਅੱਜ ਇੱਕ ਵੱਡੇ ਰੂਪ ਦੇ ਵਿੱਚ ਸਾਹਮਣੇ ਆਇਆ ਹੈ, ਪੂਰਾ ਪੰਜਾਬ ਇਸ ਦੇ ਸੰਘਰਸ਼ ਦੇ ਨਾਲ ਆ ਕੇ ਖੜਿਆ ਹੈ, ਤਾਂ ਉਸ ਦੇ ਨਾਲ ਇਹ ਵੀ ਗੱਲ ਹੈ ਕਿ ਇਹ ਸੰਘਰਸ਼ ਅਜੇ ਖਤਮ ਨਹੀਂ ਹੋਇਆ, ਇਹ ਸੰਘਰਸ਼ ਜਿਉਂ ਦਾ ਤਿਉਂ ਬਰਕਰਾਰ ਹੈ। ਜਦੋਂ ਤੱਕ ਚੋਣਾਂ ਦਾ ਐਲਾਨ ਨਹੀਂ ਹੁੰਦਾ ਉਦੋਂ ਤੱਕ ਇਹਨਾਂ ਵਿਦਿਆਰਥੀਆਂ ਦਾ ਕਹਿਣਾ ਕਿ ਅਸੀਂ ਇਸੇ ਤਰ੍ਹਾਂ ਹੀ ਡਟੇ ਰਵਾਂਗੇ। ਹੁਣ ਚੋਣਾਂ ਦਾ ਐਲਾਨ ਕਦੋਂ ਹੁੰਦਾ, ਕਦੋਂ ਚੋਣਾਂ ਹੋਣਗੀਆਂ, ਕਦੋਂ ਇਹ ਸੰਘਰਸ਼ ਖਤਮ ਹੋਵੇਗਾ, ਆਉਣ ਵਾਲੇ ਸਮੇਂ ਦੇ ਵਿੱਚ ਬਣਦਾ ਕੀ ਹੈ, ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.